ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਜਿਹੜੀ ਸਕਰੀਨ ਤੇ ਤੁਸੀਂ ਵਹਿੜ ਦੇਖ ਰਹੇ ਹੋ, ਇਹਦੇ ਬਾਰੇ ਪ੍ਰੋਪਰ ਡਿਟੇਲ ਦਵਾਂਗੇ। ਅੱਜ ਆਪਾਂ ਨੌਂ ਮਈ ਨੂੰ ਵੀਡੀਓ ਕਵਰ ਕਰ ਰਹੇ ਹਾਂ। ਸ਼ਾਮ ਨੂੰ ਆਪਣਾ ਸਾਢੇ ਕੁ ਪੰਜ ਵਜੇ ਦਾ ਟਾਈਮ ਆ। ਨੌਂ ਮਈ ਦੋ ਹਜ਼ਾਰ ਤੇਈ ਨੂੰ ਵੀਡੀਓ ਕਵਰ ਕਰ ਰਹੇ ਹਾਂ। ਦੂਜਾ ਸੂਆ ਬੱਸੀ ਸੂਈ ਵੀ ਆ। ਇਸ ਟਾਈਮ ਇਹਦੇ ਥੱਲੇ ਅਠਾਈ ਤੋਂ ਤੀਹ ਕਿਲੋ ਦੁੱਧ ਤਿਆਰ ਆ। ਕੋਈ ਮੇਰਾ ਵੀਰ ਦੋ ਡੰਗ ਮਿਣ ਕੇ ਲਿਜਾ ਸਕਦਾ। ਅਠਾਈ ਤੋਂ ਤੀਹ ਲੀਟਰ ਦੁੱਧ ਤਿਆਰ ਆ। ਅੱਜ ਇਹਨੂੰ ਸੂਈ ਨੂੰ ਤੀਸਰਾ ਚੌਥਾ ਦਿਨ ਆ, ਦੇਖ ਸਕਦੇ ਹੋ ਤੁਸੀਂ। ਮਗਰ ਮੇਲ ਕਾਫ ਆ, ਤੋਰ ਕੇ ਦਿਖਾਵਾਂਗੇ। ਥਣ ਹਵਾਨੇ ਦੀ ਜੱਜਮੈਂਟ ਕਰ ਸਕਦੇ ਹੋ ਤੁਸੀਂ। ਬਹੁਤ ਸੋਹਣਾ ਥਣ ਹਵਾਨਾ ਲੱਗਿਆ ਹੋਇਆਗਾ, ਪੂਰਾ ਕੰਪੈਕਟ ਆਰਡਰ ਆ। ਤੋਰ ਕੇ ਦਿਖਾ ਪੁੱਤ। ਆ ਤੋਰਾ ਵਗੈਰਾ ਵਹਿੜ ਦਾ ਦੇਖ ਸਕਦੇ ਹੋ, ਫੇਸ ਕੁਆਲਿਟੀ ਦੇਖ ਸਕਦੇ ਹੋ। ਜਰਸੀ ਦੇ ਵਿੱਚ ਕ੍ਰਾਸ ਪੈਂਦੀ ਆ, ਉੱਚਾ ਲੰਮਾ ਵੱਡਾ ਕੱਦ ਕਾਠ ਆ, ਦੇਖ ਸਕਦੇ ਹੋ ਤੁਸੀਂ। ਆ ਹਵਾਨੇ ਦੀ ਜੱਜਮੈਂਟ ਕਰ ਸਕਦੇ ਹੋ, ਅੱਗੇ ਪਿੱਛੇ ਦਾ ਪੂਰਾ ਹਵਾਨਾ। ਲੈ ਚੱਲ ਪੁੱਤ ਕਮਾਲ। ਹਾਈਟ ਤੇ ਲੈਂਥ ਤੋਂ ਅੰਦਾਜ਼ਾ ਲਗਾ ਸਕਦੇ ਹੋ ਤੁਸੀਂ, ਦੁੱਧ ਦੀ ਕਪੈਸਿਟੀ ਇੱਥੋਂ ਪਤਾ ਲੱਗ ਜਾਂਦੀ ਹੈ ਪਸ਼ੂ ਦੀ। ਬਾਕੀ ਹਵਾਨਾ ਤੁਸੀਂ ਦੇਖ ਸਕਦੇ ਹੋ, ਥਣ ਬਹੁਤ ਸੋਹਣਾ ਲੱਗਿਆ ਹੋਇਆ, ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਹੋਇਆ। ਨੇੜ ਤੋਂ ਚੈੱਕ ਕਰਾਵਾਂਗੇ, ਦੇਖ ਸਕਦੇ ਹੋ ਪੂਰੀ ਹੱਥਾਂ ਦੀ ਚਵਾਈ ਵਾਲਾ ਥਣ ਆ। ਬਹੁਤ ਕਿਸਾਨ ਵੀਰਾਂ ਦੀ ਡਿਮਾਂਡ ਆ ਵੀ ਆਪਾਂ ਪੱਚੀ ਤੋਂ ਤੀਹ ਲੀਟਰ ਵਾਲੀ ਗਾਂ ਲੈਣੀ ਹੈ ਜਿਹੜੀ ਹੱਥਾਂ ਦੀ ਚਵਾਈ ਵਾਲੀ ਹੋਵੇ, ਤਾਂ ਉਹਨਾਂ ਲਈ ਸੁਨਹਿਰੀ ਮੌਕਾ ਗਾ। ਤਾਜੀ ਸੂਈ ਵੀ, ਅਠਾਈ ਤੋਂ ਤੀਹ ਲੀਟਰ ਦੁੱਧ ਇਸ ਟਾਈਮ ਤਿਆਰ। ਹੱਥ ਫੇਰ ਕੇ ਦਿਖਾ ਪੁੱਤ। ਆ ਦੇਖ ਸਕਦੇ ਹੋ ਬੱਚਾ ਇਦਾਂ ਹੱਥ ਫੇਰੀ ਜਾਂਦਾ, ਕੋਈ ਕ੍ਰੋਸ ਪਾਣਾ ਇਹ ਨਹੀਂ ਹੈਗਾ ਵੀ ਲੱਤਾਂ ਸੜਾ ਵਾਲੀ ਨਹੀਂ ਹੈਗੀ। ਇਦਾਂ ਹੀ ਬੰਦਾ ਕੋਈ ਵੀ ਥਾਪੀ ਦੇ ਕੇ ਚੋਲੇ, ਮੱਝ ਦਾ ਮੁਕਾਬਲਾ ਕਰਦੀ ਹੈ ਚੰਗੀ ਦਾ, ਦੋ ਢਾਈ ਲੱਖ ਵਾਲੀ ਦਾ, ਦੇਖ ਸਕਦੇ ਹੋ ਤੁਸੀਂ। ਸੋ ਇਹਦਾ ਪ੍ਰਾਈਸ ਫੋਨ ਤੇ ਕੀਤਾ ਜਾਊਗਾ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਚੁੱਕੇ ਹਾਂ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਸੋ ਕਿਸਾਨ ਵੀਰੋ, ਵੀਡੀਓ ਪੌਜ਼ ਨਹੀਂ ਕਰਦੇ ਆਪਾਂ, ਧਾਰਾਂ ਮਾਰ ਕੇ ਦਿਖਾਉਣੀਆਂ ਸੀ, ਉਹ ਰਹਿ ਗਈਆਂ ਸੀ, ਆਪਾਂ ਧਾਰਾਂ ਮਾਰ ਕੇ ਦਿਖਾਉਣੀਆਂ। ਦੇਖ ਸਕਦੇ ਹੋ ਇਦਾਂ ਹੀ ਨੀਚੇ ਬਹਿ ਗਿਆ ਬਾਈ। ਪੂਰੀ ਪੋਲੀ ਤੇ ਮੋਟੀ ਚਵਾਈ ਆ, ਤੁਸੀਂ ਦੇਖ ਸਕਦੇ ਹੋ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾਗਾ ਤਾਂ ਥਣਾਂ ਦੀ ਪਾਸ ਹੋ ਚੁੱਕੀ ਹੈ, ਦੇਖ ਸਕਦੇ ਹੋ ਤੁਸੀਂ। ਚਵਾਈ ਚੈੱਕ ਕਰ ਸਕਦੇ ਹੋ, ਪੂਰੀ ਪੋਲੀ ਤੇ ਮੋਟੀ ਆ। ਮਗਰਲੇ ਥਣਾਂ ਦੀ ਮਾਰ ਲਓ। ਓਕੇ ਜੀ।